ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਚੋਂ ਜੀ।
ਰੋਟੀਆਂ ਲਿਆ ਚੋਰੀਆਂ ਇਧਰੋਂ ਆਉਂਦਾ ਸੀ ਗੋਰੇ,
ਮੇਰਾ ਨਾਮ ਅਮਰੀਕ ਸਿੰਘ ਹੈ, ਪਿੰਡ ਮਾੜੀ ਤੋਂ ਜੀ, ਜ਼ਿਲ੍ਹਾ ਬਠਿੰਡਾ।
ਤੇ ਗੋਰੇ ਆਉਂਦਾ ਸੀ।
ਸਾ- ਸਾਡੇ ਵੀ ਬਜ਼ੁਰਗਾਂ ਨੇ ਜੀ ਪੰਜਾਹ ਸੱਠ ਸਾਲ ਹੋ ਗਏ, ਇਹ ਜਿਹੜੀ ਜ- ਜ਼ਮੀਨ ਹੈ, ਤਿੰਨ ਕਿੱਲੇ ਜ਼ਮੀਨ ਆ ਸਾਡੇ ਕੋਲੇ ਜੀ।
ਸਾਨੂੰ ਸਾਰ ਨੂੰ ਭਾਈ ਤੇਰੀ ਹੱਥ ਨੂੰ ਮੇਰੇ ਪੈਸੇ ਲੈ ਜਾਂਦਾ।
ਇਹ ਝੜੀ ਝਿੜੀ ਪੱਟ ਕੇ ਆਬਾਦ ਕੀਤੀ ਹੈ।
ਉਹ ਗੱਲ ਤਾਂ ਸੁਣ ਲਓ ਯਾਰ, ਰੌਲਾ ਕਿਉਂ ਪਾਈ ਜਾਂਦੇ ਹੋ?
ਜਿਹੜੇ ਸਾਡੇ ਬਾਪੂ ਕੋਲ ਜ਼ਮੀਨ ਸੀ, ਉਹ ਉਹਨਾਂ ਨੇ ਵੇਚ ਕੇ ਇਸ ਜ਼ਮੀਨ ਨੂੰ ਆਬਾਦ ਕਰਨ ਤੇ ਲਾ ਦਿੱਤਾ।
ਚਾਹ ਜੀ
ਇਹਦੇ ਵਿੱਚ ਜਿਹੜਾ ਅਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਕਨੈਕਸ਼ਨ ਆਪਦੇ ਪੈਸੇ ਕੋਲੋਂ ਭਰ ਕੇ ਜੀ, ਇਹ ਤੇ ਫਿਰ ਬਾਪੂ ਨੇ ਆਪਦੇ ਨਾਂ ਤੇ ਕਨੈਕਸ਼ਨ ਲਵਾਇਆ ਜੀ।
ਤਾਂ ਚਾਹ ਤਾਂ ਪੀਆਂਗੇ ਬੱਚੇ ਗੱਲਾਂ ਗੱਲਾਂ ਕੰਮ।
ਹੁਣ ਪਿੱਛੇ ਸਾਨੂੰ ਜਦੋਂ ਇਹਨਾਂ ਦੀ ਸਰਕਾਰ ਆਈ ਹੈ ਦੋ ਹਜ਼ਾਰ ਬਾਈ ਦੇ ਵਿੱਚ, ਉਸ ਤੋਂ ਬਾਅਦ ਇਹਨਾਂ ਨੇ ਨੋਟਿਸ ਭੇਜੇ ਸੀਗੇ ਜੀ।
ਉਹ ਪੈਸੇ ਪਹਿਲਾਂ ਕਢਾ ਕੇ ਤੇ ਮੈਨੂੰ ਮੈਂ ਜੇ ਇੱਥੇ ਆਇਆ ਸੀ ਨਾ ਕਿ ਮੈਨੂੰ ਕਾਕਾ ਕਹਿੰਦਾ ਚੋਰ ਸਾਹਿਬ ਆਪਣੇ ਜੱਟ ਸਿਕੰਦਰ ਕਹਿੰਦੇ ਗੁਰਦੇਵ ਆ, ਮੈਂ ਹਾਂਜੀ।
ਇਹਦੇ ਵਿੱਚ ਸਾਨੂੰ ਸਟੇ ਵੀ ਜੱਜ ਵੱਲੋਂ ਮਿਲੀ ਹੋਈ ਹੈ ਜੀ। ਤੇ ਦੂਜੀ ਗੱਲ ਇਹ ਹੈ ਜੀ, ਉੱਥੇ ਜਿਹੜੇ ਆਪਣੇ ਪਿੰਡ ਦੇ ਵਿੱਚ ਦੂਜੇ ਪਹਿਲਾਂ ਕਿਸਾਨ ਕੇਸ ਪਹਿਲਾਂ ਲੜੇ ਸੀਗੇ, ਉਹਨਾਂ ਦੇ ਨਾਂ ਤੇ ਜ਼ਮੀਨ ਹੋਈ ਵੀ ਹੈ ਜੀ।
ਕਹਿੰਦਾ ਬੈਂਕ 'ਚ ਹਿੱਸਾ ਪਾ ਲਿਆ ਤੇ ਨਿੱਤ ਬੈਂਕ
ਠੀਕ ਹੈ ਜੀ।
ਤੇ ਉਹਨਾਂ ਨੂੰ ਵੀ ਦੁਬਾਰੇ ਇਹਨਾਂ ਨੇ ਜਿਹੜੇ ਆ ਨੋਟਿਸ ਭੇਜੇ ਆ ਜੀ, ਉਹਨਾਂ ਦੇ ਨਾਮ ਮਾਲਕੀ ਉਹਨਾਂ ਨੂੰ ਹੱਕ ਮਿਲੇ ਵੀ ਹੈ ਜੀ।
ਦੇ ਬੂਹੇ ਤੇ ਖੜਾ ਮੈਨੂੰ ਮੇਰੇ ਪੈਸੇ ਦੇ ਹੌਲੀ ਹੌਲੀ ਵੀ ਅੱਜ ਨਹੀਂ ਦਾ ਕੱਲ੍ਹ ਨੂੰ ਹੁੰਦਾ ਵੀ ਮੈਂ ਜਾ ਕੇ ਉੱਥੇ ਮੋਟਰ ਲਵਾਵਾਂ
ਪਹਿਲਾਂ ਇਹ ਜ਼ਮੀਨ ਜੁਮਲਾ ਮੁਸ਼ਤਰਕਾ ਮਾਲਕ ਸੀ ਜੀ। ਜਿਵੇਂ ਹੁਣ
ਠੀਕ ਹੈ।
ਤੇ ਮੈਂ ਰੋਜ਼ ਬੈਂਕ 'ਤੇ ਜਾਇਆ ਕਰਾਂ, ਉਹ ਕਹਿੰਦੇ ਕੱਲ੍ਹ ਨੂੰ ਆਈ।
ਇਹਨਾਂ ਨੇ ਧੱਕੇ ਨਾਲ ਇਹ ਜ਼ਮੀਨਾਂ ਛਡਾਉਣ ਵਾਸਤੇ ਉੱਤਾ ਚੱਕਿਆ, ਉਦੋਂ ਇਹਨਾਂ ਨੇ ਇਹ ਜ਼ਮੀਨਾਂ ਨੂੰ ਪੰਚਾਇਤ ਦੇ ਵਿੱਚ ਪਾਤਾ ਸੀਗਾ ਜੀ ਧੱਕੇ ਨਾਲ, ਪੰਚਾਇਤੀ
ਰੋਜ਼ ਬੈਂਕ ਜਾਇਆ ਕਰਾਂ, ਕਹਿੰਦੇ ਕੱਲ੍ਹ ਨੂੰ ਆਈ। ਉਹਨੇ ਮੈਨੂੰ ਕੁਛ ਨਾ ਦਿੱਤਾ ਪੈਸੇ। ਮੈਨੂੰ ਕੀ
ਠੀਕ ਹੈ ਜੀ।
ਜ਼ਮੀਨ ਦੇ ਵਿੱਚ।
ਪਤਾ ਵੀ ਉਹ ਕਢਾ ਕੇ ਲਗਾ, ਉਹਨੇ ਹਰੇ ਆਏ ਨਹੀਂ ਤੇਰੇ ਆਏ ਕਹਿੰਦੇ ਮੇਰੇ ਕੋਲ ਤੇਰੇ ਪੈਸੇ ਨਹੀਂ ਆਏ।
ਇਹ ਜ਼ਮੀਨਾਂ ਜੁਮਲਾ ਮੁਸ਼ਤਰਕਾ ਜ਼ਮੀਨਾਂ ਪਹਿਲਾਂ ਜੀ। ਤੇ ਪਿੱਛੇ ਸਾਡੇ ਡੱਲੇਵਾਲ ਸਾਹਿਬ ਨੇ ਟਹਿਣਾ ਪੁਆਇੰਟ ਫਰੀਦਕੋਟ ਵਿੱਚ ਜਿਹੜੇ ਧਰਨੇ ਆਪਣੇ ਛੇ ਜ਼ਿਲ੍ਹਿਆਂ 'ਚ ਲੱਗੇ ਸੀ ਜੀ, ਉੱਥੇ ਸਰਕਾਰ ਮੰਨੀ ਹੈ।
ਮੈਨੂੰ ਕਹਿੰਦਾ ਦੂਜਾ ਯੂਨੀਵਰਸਿਟੀ ਦੋ ਹੋ ਗਿਆ ਐਮਬੀਏ ਦੂਜਾ ਨੇ ਮੇਰੇ ਬੂਥ ਬਾਹਰ ਚੜਾਤੀ।
ਉਸ ਟਾਈਮ ਆਪਣੇ ਅਮ, ਧਾਲੀਵਾਲ ਹੁੰਦੇ ਸੀ ਖੇਤੀਬਾੜੀ ਅ, ਮੰਤਰੀ, ਪੰਚਾਇਤ ਮੰਤਰੀ ਜੀ, ਉਹ ਮੰਨੇ ਆ ਵੀ ਅਸੀਂ ਇਹ ਜ਼ਮੀਨਾਂ ਕਿਸਾਨਾਂ ਦੇ ਨਾਮ ਕਰਾਂਗੇ, ਤੇ ਫਿਰ ਇਹ ਮੁੱਕਰੇ ਆ ਜੀ।
ਮੈਨੂੰ ਕਹਿੰਦਾ ਮੈਂ ਚੱਲਿਆ, ਕਹਿੰਦਾ ਕਿਸ਼ਤ ਭਰ। ਮੈਂ ਕਿਹਾ ਪੈਸੇ ਤਾਂ ਮੈਨੂੰ ਮਿਲੇ ਨਹੀਂ ਤੇ ਮੈਂ ਕਿਸ਼ਤ ਭਰਾਂ, ਇਹ ਵੀ ਕੋਈ ਗੱਲ, ਪੈਸੇ ਦਿੱਤੇ ਹੀ ਨਹੀਂ।
ਠੀਕ ਹੈ ਜੀ।
ਹਾਂਜੀ, ਇਹ ਡੱਲੇਵਾਲ ਸਾਹਿਬ ਆਪਣੇ ਮ, ਜ- ਮਰਨ ਵਰਤ ਤੇ ਬੈਠ ਕੇ ਦਸ ਦਿਨ ਉਦੋਂ ਆਪਣਾ ਚੱਲਿਆ ਸੀ ਧਰਨਾ, ਉਹਨਾਂ ਮੂਹਰੇ ਮੰਨੇ ਆ ਵੀ ਅਸੀਂ ਇਹ ਤੁਸੀਂ ਧਰਨਾ ਚੱਕ ਦਿਓ, ਅਸੀਂ ਇਹਨਾਂ ਕਿਸਾਨਾਂ ਤੋਂ ਜ਼ਮੀਨਾਂ ਨਹੀਂ ਛਡਾਵਾਂਗੇ, ਇਹਨਾਂ ਨੂੰ ਮਾਲਕੀ ਦੇ ਹੱਕ ਦੇਵਾਂਗੇ।
ਅੱਗਾ ਕਹਿੰਦਾ ਹਲੇ ਤੇਰਾ ਕੇਸ ਨਹੀਂ ਸਹੀ ਹੋਇਆ। ਪੈਸੇ ਉਹਨੇ ਕਢਾ ਲਏ। ਇਹ ਮੈਨੂੰ ਕਹਿੰਦਾ ਗੁਰਦੇਵ, ਤੇਰੇ ਪੈਸੇ ਕੱਢਿਆਂ ਨੂੰ ਮਹੀਨੇ ਹੋ ਗਏ, ਤੇਰਾ ਫਿਰ ਬੈਂਕ ਗਿਆ ਪੈਸੇ ਤਾਂ ਤੇਰੇ ਲੈ ਗਿਆ।
ਇਹਨਾਂ ਦੀ
ਠੀਕ
ਆਨੇ ਸਾਰ ਨੂੰ ਮੈਂ ਪ੍ਰਧਾਨ ਜੀ ਕੋਲ ਗੱਲ ਕਰੀ, ਮੇਰਾ ਬੁੜੀ ਬੜਾ ਕਚੀਆ ਲਿਆ ਯਾਰ।
ਫੇਰ ਨੀਤ ਵਿਗੜ ਗਈ ਜੀ। ਇਹ ਫੇਰ ਇਹਨਾਂ ਨੇ ਹੁਣ ਜ਼ਮੀਨਾਂ ਛਡਾਉਣ ਵਾਸਤੇ ਫੇਰ ਇਹ ਉੱਤਾ ਚੱਕ ਲਿਆ ਜੀ।
ਪ੍ਰਧਾਨ ਹੋਵੇ, ਸਾਨੂੰ ਪਤਾ ਨਿਕਲ ਤੇਰੇ ਬਾਤ ਕੀ ਤੂੰ
ਠੀਕ ਹੈ ਜੀ।
ਇਹ ਮੰਨ ਕੇ ਫੇਰ ਮੁੱਕਰਿਆ ਜੀ।
ਅਸੀਂ ਦੇਖਦੇ ਹੁੰਦੇ ਸੀ ਮੇਰੇ ਕੋਲ ਗੱਲ ਆ।